ਇਹ Song boys ਲਈ ਆ, ਉਹਨਾਂ ਦੀ ਲਾਈਫ ਰਿਲੇਟਡ, ਸਾਰੇ ਸੁਣ ਕੇ ਜਾਇਓ। ਯਾ। ਇਹ ਜ਼ਿੰਦਗੀ ਭਾਵੇਂ ਲੱਗਦੀ ਹੈ ਬਾਈ ਛੋਟੀ, ਮੋਢੇ ਉੱਤੇ ਜ਼ਿੰਮੇਵਾਰੀਆਂ, ਉਮਰ ਛੋਟੀ, ਵੱਡੇ ਸੁਪਨੇ ਲੈ ਕੇ ਮੈਂ ਵੀ ਤੁਰਿਆ, ਪਰ ਸਫ਼ਰ ਦੇ ਵਿੱਚ ਭੁੱਲ ਗਿਆ ਖਾਣੀ ਰੋਟੀ। ਸਾਰੇ ਘਰ ਆ ਕੇ ਕਹਿਣ ਕਿ ਨਿਕੰਮਾ, ਰੋਜ਼ ਸੋਚਦਾ ਰਹਿਣਾ ਮੇਰਾ ਕੀ ਬਣਨਾ। ਬੇਬੇ ਵੀ ਆਖਦੇ ਕਿ ਕਰ ਲੈ ਕੁਝ ਕੰਮ ਕਾਰ, ਰੋਜ਼ ਸੜਕਾਂ ਤੇ ਭਟਕ ਭਟਕ ਕੇ ਹੈ ਮਰਨਾ। ਹੰਝੂ ਸੁੱਟ ਨਹੀਂ ਸਕਦੇ ਅਸੀਂ ਮੁੰਡੇ ਆਂ, ਕੰਮ ਕਾਰ ਕਰਦੇ ਨੀ, ਰੋਜ਼ ਤਾਨੇ ਸੁਣਦੇ ਆਂ। ਸਾਨੂੰ ਵੀ ਹਰਟ ਹੁੰਦਾ, ਸਾਨੂੰ ਵੀ ਰੋਣਾ ਹੁੰਦਾ, ਪਰ ਬਾਅਦ ਵਿੱਚ ਕਹਿੰਦੇ ਕੀ ਤੁਸੀਂ ਮੁੰਡੇ ਆ। ਹੰਝੂ ਸੁੱਟ ਨਹੀਂ ਸਕਦੇ ਅਸੀਂ ਮੁੰਡੇ ਆਂ, ਕੰਮ ਕਾਰ ਕਰਦੇ ਨੀ, ਰੋਜ਼ ਤਾਨੇ ਸੁਣਦੇ ਆਂ। ਸਾਨੂੰ ਵੀ ਹਰਟ ਹੁੰਦਾ, ਸਾਨੂੰ ਵੀ ਰੋਣਾ, ਪਰ ਬਾਅਦ ਵਿੱਚ ਕਹਿੰਦੇ ਕੀ ਤੁਸੀਂ ਮੁੰਡੇ ਆ। ਘਰ ਤੋਂ ਦੂਰ ਮਿਲਿਆ ਸੀ ਇੱਕ ਕੰਮ, ਸਵੇਰੇ ਜਾਈਦਾ ਸੀਗਾ ਫਿਰ ਸ਼ਾਮੀਂ ਘਰ। ਜਿਸ ਉਮਰ ਵਿੱਚ ਸਾਰੇ ਕਰਦੇ ਸੀ ਫਨ, ਉਸ ਉਮਰ ਵਿੱਚ ਅਸੀਂ ਕਰ ਰਹੇ ਸੀ ਕੰਮ। ਬਾਬੇ ਨੇ ਕੀ ਲਿਖਿਆ ਇਹ ਤਾਂ ਉਹੀ ਜਾਣਦਾ, ਮਿਹਨਤ ਦਾ ਮੁੱਲ ਬਸ ਉਹਨੇ ਹੀ ਤਾਰਨਾ। ਸਵੇਰੇ ਉੱਠਦੇ ਵੰਡੀਆਂ ਸੀ ਅਖਬਾਰਾਂ, ਪੈਸੇ ਤੋਂ ਬਿਨਾਂ ਕੋਈ ਬਣਿਆ ਨੀ ਯਾਰ। ਅਸੀਂ ਬੀਬਾ ਆਮ ਜਿਹੇ ਮੁੰਡੇ ਹੁੰਨੇ ਆਂ, ਹੰਝੂ ਸੁੱਟ ਨਹੀਂ ਸਕਦੇ ਅਸੀਂ ਮੁੰਡੇ ਆਂ। ਕੰਮ ਕਾਰ ਕਰਦੇ ਨੀ, ਰੋਜ਼ ਤਾਨੇ ਸੁਣਦੇ, ਪਰ ਬਾਅਦ ਵਿੱਚ ਕਹਿੰਦੇ ਕੀ ਤੁਸੀਂ ਮੁੰਡੇ ਆ।